ਗੱਡੀ ਬਿਲਕੁਲ ਹੀ ਨਵੀਂ ਨੂੰ ਮਾਤ ਪਾਉਣ ਵਾਲੀ ਆ। ਚਾਰੇ ਪਾਸਿਓਂ ਚੈੱਕ ਕਰਵਾ ਦੇ। ਜਿਹੜੇ ਸੱਜਣ ਐਂ ਸੋਚਦੇ ਨਾ ਬਈ ਅਸੀਂ ਏਜੰਸੀ ਜਾਣਾ, ਇਹਦੇ ਵਿੱਚੋਂ ਹੀ ਤੁਹਾਡਾ ਵੱਡਾ ਫਾਇਦਾ ਹੋ ਜੂ ਮਿੱਤਰੋ। ਬਰਨਾਲੇ ਦਾ ਨੰਬਰ ਆ ਗੱਡੀ ਦਾ, ਸੱਠ ਬਾਨਵੇਂ ਨੰਬਰ ਹੈ। ਬਈ ਓਨਰ ਵੀ ਫਸਟ ਹੋਊ ਇਹ?
ਫਸਟ ਓਨਰ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਕਰੇਟਾ। ਤੇ ਬਈ ਮੈਨੂੰ ਇਹ ਦੱਸਿਓ, ਚੱਲੀ ਕਿੰਨੀ ਕੁ ਹੋਣੀ ਆ?
ਇਹ ਉਨਾਹਠ ਹਜ਼ਾਰ ਚੱਲੀ ਆ ਕੰਪਨੀ ਰਿਕਾਰਡ ਨਾਲ।
ਅੱਛਾ।
ਹਾਂਜੀ ਹਾਂ।
ਬਈ ਇਹਦੇ ਅਲਾਏ ਬੜੇ ਘੈਂਟ ਲੱਗੇ ਹੋਏ ਆ ਨਾ?
ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ, ਕਿੰਨੇ ਕੁ ਪੈਸੇ ਹੋਣੀ ਆ ਬਈ?
ਨੱਬੇ ਪਚਾਨਵੇਂ ਪੈਸੇ ਟਾਇਰ ਨੇ।
ਲੈ ਮਿੱਤਰੋ, ਨੱਬੇ ਪਚਾਨਵੇਂ ਪੈਸੇ ਤਾਂ ਇਹਦੇ ਟਾਇਰਾਂ ਦੀ ਕੰਡੀਸ਼ਨ ਹੈ। ਬਾਕੀ ਵਿੱਚ ਪੰਜਾਬ ਦਾ ਨੰਬਰ ਲੱਗ ਕੇ ਮਿਲੂ ਮਿੱਤਰੋ, ਜੇ ਕਿਸੇ ਸੱਜਣ ਨੇ ਖਰੀਦਣੀ ਹੋਈ।
ਲਵਾ ਕੇ
ਗੱਡੀ ਬਿਲਕੁਲ ਹੀ ਨਵੀਂ ਹੈ ਯਾਰ।
ਬਿਲਕੁਲ ਨਵੀਂ ਬ੍ਰਾਂਡ।
ਇਹਦਾ ਵੀ ਬਰਨਾਲੇ ਦਾ ਨੰਬਰ ਆ ਬਈ ਹੈ?
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਰਹੂ ਬਈ?
ਇਹਦੀ ਦੋ ਲੱਖ ਤੀਹ ਹਜ਼ਾਰ ਦੀ ਡਿਮਾਂਡ ਆ ਜੀ।
ਦੋ ਲੱਖ ਤੇ ਤੀਹ ਹਜ਼ਾਰ?
ਹਾਂਜੀ।
ਓਕੇ, ਮਾਡਲ ਸੋਲਾਂ।
ਹਾਂਜੀ।
ਬਹੁਤ ਵੱਡਾ ਫਾਇਦਾ ਹੋ ਰਿਹਾ ਜੇ ਕੋਈ ਸੱਜਣ ਇਹ ਗੱਡੀ ਖਰੀਦ ਕੇ ਲੈ ਕੇ ਜਾਂਦਾ। ਮੈਂ ਨਾ ਬਈ ਅਕਸਰ ਹੀ ਬੋਲਦਾ ਹੁੰਨਾ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮੀ ਨਵੀਂ।
ਹਾਂਜੀ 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 ਹਾਂਜੀ।
ਗੱਲ ਉਹ ਆ ਮਿੱਤਰੋ, ਕੱਲਾ ਹਾਰ ਦੀ ਕਮੀ ਹੈ, ਕੰਡੀਸ਼ਨ ਜਮੀ ਹੀ ਕੋਕਾ ਪੀਸ ਕਹਿ ਸਕਦੇ ਆ ਗੱਡੀ ਦੀ, ਹਨਾ? ਗੱਡੀ ਬਹੁਤ ਘੈਂਟ ਹੈ ਯਾਰ। ਤੇ ਜਿਹੜੀ ਇਧਰਲੇ ਪਾਸੇ ਖੜੀ ਆ ਬਈ?
ਇਹ ਦੋ ਹਜ਼ਾਰ ਬਾਰਾਂ ਮਾਡਲ।
ਇਹ ਬਾਰਾਂ ਮਾਡਲ ਆ ਗਈ। ਕਿੱਥੇ ਗੁਪਤ ਖਜ਼ਾਨਾ ਲੁਕਿਆ, ਕਦੋਂ ਕਿਸੇ ਨੂੰ ਸਾਰਾਂ, ਮਹਿਲ ਕਲਾਂ ਵਿੱਚ ਖੜੀਆਂ ਨੇ ਆ ਸ਼ੋਰੂਮ ਕੰਡੀਸ਼ਨ ਕਾਰਾਂ। ਮਿੱਤਰੋ, ਮਹਿਲ ਕਲਾਂ ਦੇ ਵਿੱਚ ਖੜੇ ਆ। ਮਹਿਲ ਕਲਾਂ ਕਿੱਥੇ ਪੈ ਜਾਂਦਾ, ਤੁਸੀਂ ਸਾਰੇ ਜਾਣਦੇ ਹੋਵੋਗੇ। ਦੁਬਾਰਾ ਵੀ ਦੱਸ ਦਿੰਦੇ ਆ ਵੀ ਕਿਹੜੇ ਸੱਜਣ ਦੇ ਲਵੇ ਪਹੁੰਚੇ ਆ, ਕਿਹੜੀ ਗੱਡੀ ਕੀ ਰੇਟ ਦੇ ਵਿੱਚ ਮਿਲ ਜੂ, ਫੁੱਲ ਜਾਣਕਾਰੀ ਦਵਾਂਗੇ, ਕੱਲੀ ਕੱਲੀ ਗੱਡੀ ਦੀ ਡਿਟੇਲ ਦੱਸਾਂਗੇ ਤੇ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਹਿਲਾਂ ਆਪਾਂ ਸਵਾਗਤ ਕਰ ਲਈਏ, ਸਾਡੇ ਨਾਲ ਸਾਡਾ ਭਰਾ ਸਤਿੰਦਰ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਸਤਿੰਦਰ?
ਵਧੀਆ ਜੀ, ਵਧੀਆ।
ਤੇ ਅੱਜ ਆਪਾਂ ਕਿੰਨੀਆਂ ਗੱਡੀਆਂ ਦਿਖਾਵਾਂਗੇ ਬਾਈ?
ਆਪਾਂ ਨੂੰ ਦਸ ਬਾਰਾਂ ਗੱਡੀਆਂ ਦਿਖਾਵਾਂਗੇ।
ਦਸ ਬਾਰਾਂ ਮਾਡਲ ਗੱਡੀਆਂ।
ਹਾਂਜੀ।
ਲਗਭਗ ਸਾਰੀ ਗੱਡੀ ਉੱਚਾ ਮਾਡਲ ਹੀ ਹੋਣਗੀਆਂ?
ਉੱਚਾ ਮਾਡਲ ਨੇ ਸਾਰੀਆਂ।
ਲੋਨ ਲਗਭਗ ਸਾਰੀਆਂ ਤੇ ਹੋ ਜੂ?
ਸਾਰੀਆਂ ਗੱਡੀਆਂ ਤੇ ਲੋਨ ਕਰਵਾ ਕੇ ਦੇਵਾਂਗੇ।
ਓਕੇ, ਤੇ ਬਾਕੀ ਹੋਰ ਗੱਲ ਮਿੱਤਰੋ, ਇੰਜਨ ਗੇਅਰ ਦੀ, ਏਸੀ ਹੀਟਰ ਦੀ ਲਗਭਗ ਹਰ ਇੱਕ ਗੱਡੀ ਦੀ ਗਾਰੰਟੀ ਆ।
ਹਰੇਕ ਚੀਜ਼ ਦੀ, ਪੇਂਟ ਦੀ ਵੀ। ਤਕਰੀਬਨ ਸਾਡੀ ਸਾਰੀਆਂ ਕਾਰਾਂ ਓਰੀਜਨਲ ਹੋਣਗੀਆਂ।
ਓਕੇ, ਤੇ ਚਾਹੇ ਪੇਪਰਾਂ ਦੀ ਗੱਲ ਕਰ ਲਈ, ਚਾਹੇ ਗੱਡੀ ਦੀ ਗੱਲ ਕਰ ਲਈ।
ਹਾਂਜੀ। ਹਰੇਕ ਚੀਜ਼ ਦੀ ਫੁੱਲ ਜ਼ਿੰਮੇਵਾਰੀ ਹੋਊ ਸਾਡੀ।
ਆਪਾਂ ਸ਼ੁਰੂਆਤ ਕਰਾਂਗੇ ਬਈ ਇਸ ਗੱਡੀ ਤੋਂ, ਤੇ ਦੱਸਿਓ ਇਹਦੀ ਫੁੱਲ ਡਿਟੇਲ, ਕਿਹੜਾ ਮਾਡਲ ਹੈ, ਕੀ ਗੱਲਬਾਤ ਹੈ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ। ਹਾਂ ਹਾਂਜੀ ਹਾਂਜੀ।
ਦੋ ਹਜ਼ਾਰ ਗਿਆਰਾਂ ਮਾਡਲ ਹੈ। ਤੇ ਹੈਗੀ ਗੱਡੀ ਕਿਹੜੀ ਹੈ ਇਹ?
Honda City.
Honda City.
ਹਾਂਜੀ।
ਗਿਆਰਾਂ ਮਾਡਲ ਹੈ ਤੇ ਨੰਬਰ ਇਹਦਾ ਪੰਜਾਬ ਦਾ?
ਪੰਜਾਬ ਦਾ, ਬਰਨਾਲੇ ਦਾ।
ਬਰਨਾਲੇ ਦਾ ਨੰਬਰ ਹੈ।
ਸੈਕੰਡ ਓਨਰ ਆ।
ਸੈਕੰਡ ਓਨਰ ਆ। ਇਹ ਚੱਲ ਕਿੰਨੀ ਕੁ ਗਈ ਹੋਣੀ ਆ?
ਹਾਂਜੀ ਹਾਂਜੀ। ਇਹ ਪੈਂਹਠ ਛਿਆਹਠ ਹਜ਼ਾਰ ਚੱਲੀ ਹੋਈ ਆ, ਪੈਂਹਠ ਹਜ਼ਾਰ।
ਪੈਂਹਠ ਛਿਆਹਠ ਹਜ਼ਾਰ। ਇਹ ਲਗਭਗ ਸਾਰੀ ਗੱਡੀ ਓਰੀਜਨਲ ਆ ਬਾਈ?
ਹਾਂਜੀ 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 ਸਾਰੀ ਗੱਡੀ ਓਰੀਜਨਲ ਆ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਰਹੂ ਗੱਡੀ ਦੀ?
ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆ ਜੀ।
ਓਕੇ, ਤੇ ਬਾਕੀ ਧਰਮੇ ਵਿੱਚੋਂ ਗੱਡੀ ਦਿਖਾ ਦੇ ਬਾਈ। ਤੇ ਬਾਈ ਮੈਨੂੰ ਇਹ ਦੱਸਿਓ, ਇਹ ਗੱਡੀ ਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਦੋ ਲੱਖ ਵੀਹ ਹਜ਼ਾਰ।
ਦੋ ਲੱਖ ਤੇ ਵੀਹ ਹਜ਼ਾਰ।
ਹਾਂਜੀ।
ਮੌਕੇ ਤੇ ਵਧੀਆ ਮਾਣ ਤਾਨ ਹੋ ਜੂ?
ਮਾਨਤਾਨ ਕਰਦਾ।
ਤੇ ਲੈ ਮਿੱਤਰੋ, ਮੌਕੇ ਤੇ ਹੋਊਗਾ ਮਾਣ ਤਾਨ, ਦੋ ਲੱਖ ਵੀਹ ਹਜ਼ਾਰ ਡਿਮਾਂਡ ਹੈ। ਤੇ ਜਿਹੜੀ ਇੱਧਰਲੇ ਪਾਸੇ ਖੜੀ ਆ ਵੀ ਬਰੀਜਾ?
ਇਹ V D I ਦੋ ਹਜ਼ਾਰ ਉੱਨੀ ਮਾਡਲ ਆ।
ਦੋ ਹਜ਼ਾਰ ਉੱਨੀ model V D I.
V D I।
Okay. ਤੇ ਓਰੀਜਨਲ ਤਰਤਾਲੀ ਹਜ਼ਾਰ।
ਇਹ ਸਿਰਫ ਤਰਤਾਲੀ ਹਜ਼ਾਰ ਚੱਲੀ ਹੋਈ ਆ। ਨਾਲ ਦੇ ਟਾਇਰ ਨੇ।
ਧਰਮੇ ਟਾਇਰ ਨਾਲ ਦੇ ਨੇ, ਤਰਤਾਲੀ ਹਜ਼ਾਰ ਚੱਲੀ ਹੋਈ ਹੈ। ਪਿੱਛੋਂ ਤੱਕ ਗੱਡੀ ਸਾਰੀ ਦਿਖਾ ਕੇ ਆ, ਟਾਕੀ ਖੋਲ ਕੇ ਵਿੱਚੋਂ ਵੀ ਚੈੱਕ ਕਰਵਾ ਦੇ। ਪੂਰੀ ਘੈਂਟ ਗੱਡੀ ਆ, ਜੇ ਕਿਸੇ ਸੱਜਣ ਨੇ ਖਰੀਦਣੀ ਹੋਈ।
ਖੜੇ ਕਿੱਥੇ ਆ ਮਿੱਤਰੋ? ਮਹਿਲ ਕਲਾਂ ਦੇ ਵਿੱਚ ਖੜੇ ਆ, ਫਤਿਹ ਕਾਰ ਬਾਜ਼ਾਰ ਤੇ। ਵਿੱਚੋਂ ਗੱਡੀ ਚੈੱਕ ਕਰਵਾਤੀ, ਸੀਟ ਕਵਰ ਬਿਲਕੁਲ ਨਵੇਂ ਨੇ। ਤੇ ਬਾਈ ਮੈਨੂੰ ਇਹ ਦੱਸਿਓ, ਇਹ ਮਾਡਲ ਦੱਸਿਆ ਸੀ ਤੁਸੀਂ ਨੇ?
ਦੋ ਹਜ਼ਾਰ ਉੱਨੀ V D ਹਾਂਜੀ।
ਦੋ ਹਜ਼ਾਰ ਉੱਨੀ V D I model ਹੈ। ਤੇ ਬਾਈ ਇਹ ਗੱਡੀ ਬਣੂ ਕਿੰਨੇ ਦੀ?
ਇਹਦਾ ਪੰਜਾਬ ਦਾ ਨੰਬਰ ਲਵਾ ਕੇ ਸੱਤ ਲੱਖ ਦਸ ਹਜ਼ਾਰ ਦੀ ਡਿਮਾਂਡ ਕਰਦੇ ਆਪਾਂ।
ਅੱਛਾ, ਸੱਤ ਲੱਖ ਦਸ ਹਜ਼ਾਰ ਦੇ ਵਿੱਚ ਆਪਾਂ ਪੰਜਾਬ ਦਾ ਨੰਬਰ ਲਵਾ ਕੇ ਦੇ ਦਾਂਗੇ।
ਨਾ ਕਰਵਾ ਕੇ, ਸਭ ਕੁਝ ਪੇਪਰ ਓਕਰ ਕੰਪਲੀਟ ਕਰਵਾ ਕੇ ਦੇਵਾਂਗੇ।
ਓਕੇ, ਤੇ ਲੈ ਮਿੱਤਰੋ, ਸੱਤ ਲੱਖ ਦੇ ਵਿੱਚ ਨਾ, ਸੱਤ ਲੱਖ ਚ ਹੋ ਜੂ ਨਾ?
ਹਾਂਜੀ।
ਘਰੇ ਕਾਪੀ ਪਹੁੰਚ ਜੂ ਤੁਹਾਡੀ ਬੈਠਿਆਂ ਬੈਠਿਆਂ।
ਹਾਂਜੀ ਹਾਂਜੀ।
ਤੇ ਜਿਹੜੀ ਇਧਰਲੇ ਪਾਸੇ ਖੜੀ ਹੈ ਜੀ ਆਹ ਵਾਲੀ?
ਇਹ ਕਰੇਟਾ ਦੋ ਹਜ਼ਾਰ ਸਤਾਰਾਂ ਮਾਡਲ।
ਦੋ ਹਜ਼ਾਰ ਸਤਾਰਾਂ ਮਾਡਲ ਕਰੇਟਾ। ਤੇ ਬਾਈ ਮੈਨੂੰ ਇਹ ਦੱਸਿਓ, ਚੱਲੀ ਕਿੰਨੀ ਕੁ ਹੋਣੀ ਆ?
ਇਹ ਉਨਾਹਠ ਹਜ਼ਾਰ ਚੱਲੀ ਆ ਕੰਪਨੀ ਰਿਕਾਰਡ ਨਾਲ।
ਅੱਛਾ।
ਹਾਂਜੀ ਹਾਂ।
ਬਾਈ ਇਹਦੇ ਅਲਾਏ ਬੜੇ ਘੈਂਟ ਲੱਗੇ ਹੋਏ ਆ ਨਾ?
ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਕਿੰਨੇ ਕੁ ਪੈਸੇ ਹੋਣੀ ਆ ਬਾਈ?
ਨੱਬੇ ਪਚਾਨਵੇਂ ਪੈਸੇ ਟਾਇਰ ਨੇ।
ਲੈ ਮਿੱਤਰੋ, ਨੱਬੇ ਪਚਾਨਵੇਂ ਪੈਸੇ ਤਾਂ ਇਹਦੇ ਟਾਇਰਾਂ ਦੀ ਕੰਡੀਸ਼ਨ ਹੈ। ਬਾਕੀ ਬਾਈ ਸਾਰੀ ਓਰੀਜਨਲ ਹੀ ਹੈ ਇਹ?
ਸਾਰੀ ਪੇਂਟ ਦੀ, ਕੱਲੇ ਮੂਹਰਲਾ ਬੰਪਰ ਪੇਂਟ ਆ, ਸਾਰੀ ਰੇਨਲ ਦੀ ਗਾਰੰਟੀ ਆਪਣੀ।
ਸਾਰੀ ਓਰੀਜਨਲ ਹੈ। ਧਰਮੇ ਚੈੱਕ ਕਰਵਾ ਦੇ ਗੱਡੀ, ਪੂਰੀ ਘੈਂਟ ਹੈ। ਨੇੜਿਓਂ ਨਾ ਕਰਕੇ ਕੈਮਰਾ ਕਰਵਾ ਵਿੱਚੋਂ ਚੈੱਕ। ਤੇ ਚੱਲੀ ਦੱਸੇ ਤੀ ਬਾਈ ਤੁਸੀਂ ਨੇ?
ਉਨਾਹਠ ਹਜ਼ਾਰ।
ਉਨਾਹਠ ਹਜ਼ਾਰ। ਇਹ ਬਣੂ ਕਿੰਨੇ ਦੀ ਬਈ ਗੱਡੀ?
ਹਾਂਜੀ। ਇਹ ਸੱਤ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਕਰਦੇ ਆ, ਪੰਜਾਬ ਦਾ ਨੰਬਰ ਲਵਾ ਕੇ।
ਸੱਤ ਲੱਖ ਤੇ ਪੰਦਰਾਂ ਹਜ਼ਾਰ ਦੇ ਵਿੱਚ ਪੰਜਾਬ ਦਾ ਨੰਬਰ ਲੱਗ ਕੇ ਮਿਲੂ ਮਿੱਤਰੋ, ਜੇ ਕਿਸੇ ਸੱਜਣ ਨੇ ਖਰੀਦਣੀ ਹੋਈ।
ਲਵਾ ਕੇ
ਗੱਡੀ ਬਿਲਕੁਲ ਹੀ ਨਵੀਂ ਹੈ ਯਾਰ।
ਬਿਲਕੁਲ ਨਵੀਂ ਬ੍ਰਾਂਡ ਨਿਊ ਕਾਰ।
ਅਲਾਏ ਤੇ ਟਾਇਰ ਹੀ ਚੈੱਕ ਕਰਵਾ ਦੇ ਧਰਮੇ, ਬੋਲੇ ਸੋਹਣੇ ਲੱਗੇ ਹੋਏ ਨੇ ਗੱਡੀ ਨੂੰ, ਵੇਖ ਕੇ ਰੂਹ ਖੁਸ਼ ਹੁੰਦੀ ਹੈ। ਜੇ ਕਿਸੇ ਭਰਾ ਨੇ ਆ ਕਰੇਟਾ ਦੇ ਮਾਲਕ ਬਣਨਾ ਨਾ ਮਿੱਤਰੋ, ਫਟਾਫਟ ਕੰਟੈਕਟ ਕਰ ਲਓ, ਨੰਬਰ ਸਕਰੀਨ ਤੇ ਚਲਾਤਾ। ਤੇ ਬਾਈ ਜਿਹੜੀ ਆ ਇੱਧਰਲੇ ਪਾਸੇ ਵੈਗਨਰ ਖੜੀ ਆ?
ਇਹ C N G ਹੈ, ਦੋ ਹਜ਼ਾਰ ਸੋਲਾਂ ਮਾਡਲ।
ਅੱਛਾ, C N G।
ਹਾਂਜੀ ਹਾਂਜੀ।
ਓਕੇ, ਸੋਲਾਂ ਮਾਡਲ ਹੈ।
ਹਾਂਜੀ।
ਬਾਈ ਕਰਵਾਈਏ ਵੀ ਵਿੱਚੋਂ ਗੱਡੀ ਨੇੜੇ ਹੋ ਕੇ। ਇਹਦਾ ਵੀ ਬਰਨਾਲੇ ਦਾ ਨੰਬਰ ਆ ਬਾਈ ਹੈ?
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਰਹੂ ਬਾਈ?
ਇਹਦੀ ਦੋ ਲੱਖ ਤੀਹ ਹਜ਼ਾਰ ਦੀ ਡਿਮਾਂਡ ਆ ਜੀ।
ਦੋ ਲੱਖ ਤੇ ਤੀਹ ਹਜ਼ਾਰ।
ਹਾਂਜੀ।
ਓਕੇ, ਮਾਡਲ ਸੋਲਾਂ।
ਹਾਂਜੀ।
ਯਾਰ ਬਹੁਤ ਵਾਜਬ ਰੇਟ ਆ। ਇਹ ਕਿੰਨੇ ਓਨਰ ਦੀ ਹੋਊ ਬਈ ਗੱਡੀ?
ਇਹ ਸੈਕੰਡ ਓਨਰ ਆ ਜੀ।
ਸੈਕੰਡ ਓਨਰ ਹੈ।
ਹਾਂਜੀ ਹਾਂਜੀ।
ਚੱਲ ਕਿੰਨੀ ਕੁ ਗਈ ਹੋਣੀ ਉਹ ਤਾਂ?
ਇਹ ਚੱਲੀ ਹੈਗੀ ਆ ਜੀ ਅੱਸੀ ਪਚਾਸੀ ਹਜ਼ਾਰ।
ਅੱਸੀ ਪਚਾਸੀ ਹਜ਼ਾਰ।
ਹਾਂਜੀ, ਆਰ ਨਾਲ ਚੱਲੀ।
ਓਕੇ, ਤੇ ਜਿਹੜੀ ਇੱਧਰਲੇ ਪਾਸੇ ਖੜੀ ਆ ਬਾਈ? ਇਹ ਵੀ ਸੋਲਾਂ ਮਾਡਲ, ਸੱਠ ਹਜ਼ਾਰ ਕੰਪਨੀ ਰਿਕਾਰਡ।
ਸੱਠ ਹਜ਼ਾਰ ਚੱਲੀ ਹੋਈ ਹੈ ਜੀ। ਹਾਂਜੀ ਹਾਂਜੀ।
ਟਾਇਰ ਟੂਰ ਵੀ ਨਵਿਆਂ ਵਰਗੇ ਪਏ ਨੇ ਬਾਈ ਇਹਦੇ ਹੈ।
ਹਾਂਜੀ ਹਾਂਜੀ, ਬਿਲਕੁਲ ਨਾਲ ਟਾਇਰ ਨਵੇਂ।
ਉਹਦਾ ਵੀ ਓਰੀਜਨਲ ਹੀ ਆ ਬਾਈ ਸਾਰੀ ਇਹ?
ਸਾਰੀ ਕਾਰ ਪੇਂਟ ਦੀ ਓਰੀਜਨਲ ਆ।
ਗੱਡੀ ਘਰ ਇਹ ਵੀ ਬਹੁਤ ਘੈਂਟ ਹੈ ਨਾ।
ਪੰਜਾਬ ਦਾ ਨੰਬਰ ਲਵਾ ਕੇ ਛੇ ਲੱਖ ਤੇ ਵੀਹ ਹਜ਼ਾਰ ਦੀ ਡਿਮਾਂਡ ਆ ਜੀ ਇਹਦੀ।
ਹਾਂਜੀ। ਚੱਕੋ ਮਿੱਤਰੋ, ਛੇ ਲੱਖ ਵੀਹ ਹਜ਼ਾਰ ਦੇ ਵਿੱਚ ਪੰਜਾਬ ਦਾ ਨੰਬਰ ਲੱਗ ਕੇ ਮਿਲੂ ਗੱਡੀ। ਤੇ ਜਿਹੜੀ ਆਹ ਖੜੀ ਆ ਬਾਈ ਇਧਰਲੇ ਪਾਸੇ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਸਿਆਜ ਜੀ, V D I plus.
ਸਤਾਰਾਂ ਮਾਡਲ ਸਿਆਜ, ਗੱਡੀ ਇਹ ਵੀ ਓਰੀਜਨਲ ਲੱਗਦੀ ਆ ਬਾਈ ਸਾਰੀ?
ਹਾਂਜੀ, ਇਹ ਵੀ ਸਾਰੀ ਓਰੀਜਨਲ ਆ ਜੀ।
ਓਕੇ, ਇਹਦੀ ਕੀ ਡਿਮਾਂਡ ਰਹੂ ਬਈ ਗੱਡੀ ਦੀ?
ਇਹਦਾ ਪੰਜਾਬ ਦਾ ਨੰਬਰ ਲਵਾ ਕੇ ਚਾਰ ਲੱਖ ਚਾਲੀ ਹਜ਼ਾਰ।
ਚਾਰ ਲੱਖ ਤੇ ਚਾਲੀ ਹਜ਼ਾਰ ਦੇ ਵਿੱਚ। ਧਰਮੇ ਨੇੜੇ ਹੋ ਕੇ ਕੰਡੀਸ਼ਨ ਦਿਖਾ ਦੇ ਗੱਡੀ ਦੀ।
ਹਾਂਜੀ ਹਾਂਜੀ।
ਗੱਡੀ ਬਾਹਲੀ ਨਵੀਂ ਆ, ਦੇਖ ਸੀਟ ਕਵਰ ਬਿਲਕੁਲ ਹੀ ਨਵੇਂ। ਹੂੰ ਇੰਟੀਰੀਅਰ ਦੀ ਗੱਡੀ ਪੂਰੀ ਘੈਂਟ ਆ। ਤੇ ਜਿਹੜੀ ਆ ਇਧਰਲੇ ਪਾਸੇ ਖੜੀ ਹੈ ਜੀ?
ਇਹ ਸਵਿਫਟ ਦੋ ਹਜ਼ਾਰ ਤੇਈ ਮਾਡਲ ਆ ਜੀ, V X I petrol.
V X I।
ਹਾਂਜੀ।
ਦੋ ਹਜ਼ਾਰ ਤੇਈ ਮਾਡਲ।
ਤੇਈ ਮਾਡਲ। ਹਾਂਜੀ।
ਫਿਰ ਤਾਂ ਚੱਲੀ ਵੀ ਗਿਣਤੀ ਦੇ ਘੰਟੇ ਹੋਣੀ ਆ।
ਇਹ ਤਾਂ ਸਤਾਰਾਂ ਹਜ਼ਾਰ ਕੁਛ ਚੱਲੀ ਹੋਈ ਆ।
ਧਰਮੇ ਟਾਇਰ ਟੂਰ ਵੀ ਨਾਲ ਦੀ ਹੋਣਗੇ।
ਨਾਲ ਦੇ ਟਾਇਰ ਨੇ, ਕਿਤੇ ਮੱਖੀ ਜਿੰਨਾ ਦਾਗ ਵੀ ਨਹੀਂ ਜੀ।
ਸਤਾਰਾਂ ਹਜ਼ਾਰ ਚੱਲੀ ਆ। ਗੱਡੀ ਬਿਲਕੁਲ ਹੀ ਨਵੀਂ ਨੂੰ ਮਾਤ ਪਾਉਣ ਵਾਲੀ ਆ। ਚਾਰੇ ਪਾਸਿਓਂ ਚੈੱਕ ਕਰਵਾ ਦੇ। ਜਿਹੜੇ ਸੱਜਣ ਐਂ ਸੋਚਦੇ ਨਾ ਬਈ ਅਸੀਂ ਏਜੰਸੀ ਜਾਣਾ, ਇਹਦੇ ਵਿੱਚੋਂ ਹੀ ਤੁਹਾਡਾ ਵੱਡਾ ਫਾਇਦਾ ਹੋ ਜੂ ਮਿੱਤਰੋ। ਬਰਨਾਲੇ ਦਾ ਨੰਬਰ ਆ ਗੱਡੀ ਦਾ, ਸੱਠ ਬਾਨਵੇਂ ਨੰਬਰ ਹੈ। ਬਈ ਓਨਰ ਵੀ ਫਸਟ ਹੋਊ ਇਹ?
ਫਸਟ ਓਨਰ ਜੀ।
ਓਕੇ, ਸਤਾਰਾਂ ਹਜ਼ਾਰ ਚੱਲੀ ਆ।
ਹਾਂਜੀ ਹਾਂਜੀ ਸਤਾਈ ਮਾਡਲ।
ਤੇਈ ਮਾਡਲ V X I ਆ। ਤੇ ਬਈ ਮੈਨੂੰ ਅੱਛਾ।
ਇਹ ਦਸਵੇਂ ਮਹੀਨੇ ਦੇ ਤੇਈ ਦੇ। ਹਾਂਜੀ।
ਬਈ ਬਣੂ ਕਿੰਨੇ ਦੀ ਇਹ ਗੱਡੀ?
ਇਹ ਛੇ ਲੱਖ ਨੱਬੇ ਹਜ਼ਾਰ।
ਛੇ ਲੱਖ ਤੇ ਨੱਬੇ ਹਜ਼ਾਰ ਦੀ।
ਹਾਂਜੀ।
ਉਹਦਾ ਨਵੀਂ ਕਿੰਨੇ ਕੁ ਦੀ ਹੋਣੀ ਆ ਇਹ?
ਨਵੀਂ ਹੈਗੀ ਆ ਜੀ ਇਹ ਅੱਠ ਸੱਤਰ ਅੱਸੀ ਦੀ ਆ।
ਫਿਰ ਤਾਂ ਫਾਇਦਾ ਹੀ ਬਹੁਤ ਵੱਡਾ ਹੁੰਦਾ।
ਹਾਂਜੀ।
ਬਹੁਤ ਵੱਡਾ ਫਾਇਦਾ ਹੋ ਰਿਹਾ ਜੇ ਕੋਈ ਸੱਜਣ ਇਹ ਗੱਡੀ ਖਰੀਦ ਕੇ ਲੈ ਕੇ ਜਾਂਦਾ। ਮੈਂ ਨਾ ਬਈ ਅਕਸਰ ਹੀ ਬੋਲਦਾ ਹੁੰਨਾ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮੀ ਨਵੀਂ।
ਹਾਂਜੀ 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 ਹਾਂਜੀ।
ਗੱਲ ਉਹ ਆ ਮਿੱਤਰੋ, ਕੱਲਾ ਹਾਰ ਦੀ ਕਮੀ ਆ, ਕੰਡੀਸ਼ਨ ਜਮਾਂ ਹੀ ਟਰੈਕ ਕੋਕਾ ਪੀਸ ਕਹਿ ਸਕਦੇ ਆ ਗੱਡੀ ਦੀ, ਹਨਾ। ਪੱਕੇ ਨੰਬਰ ਦੀ ਗੱਡੀ ਹੈ। ਜੇ ਕਿਸੇ ਭਰਾ ਨੇ ਖਰੀਦਣੀ ਆ ਤਾਂ ਮੇਲਾ ਲੁੱਟ ਲਿਓ ਮਿੱਤਰੋ, ਕਦੇ ਦੇਰੀ ਨਾ ਲਾ ਦਿਓ। ਬਈ ਜਿਹੜੀ ਆ ਖੜੀ ਆਲਟੋ ਇਧਰਲੇ ਪਾਸੇ?
ਇਹ ਦੋ ਹਜ਼ਾਰ ਬਾਰਾਂ L X I।
L X I ਦੋ ਹਜ਼ਾਰ ਬਾਰਾਂ ਮਾਡਲ।
ਹਾਂਜੀ।
ਓਕੇ, ਇਹਦੀ ਕੀ ਗੱਲਬਾਤ ਆ ਬਈ?
ਇਹਦਾ ਪੰਜਾਬ ਦਾ ਨੰਬਰ ਲਵਾ ਕੇ ਇੱਕ ਲੱਖ ਪੈਂਹਠ ਹਜ਼ਾਰ ਦੀ।
ਇੱਕ ਲੱਖ ਪੈਂਹਠ ਹਜ਼ਾਰ ਦੀ ਪੰਜਾਬ ਦਾ ਨੰਬਰ ਲਵਾ ਕੇ।
ਲਵਾ ਕੇ, ਹਾਂਜੀ।
ਓਕੇ, ਤੇ ਜਿਹੜੀ ਇਧਰਲੇ ਪਾਸੇ ਆ ਖੜੀ ਆ?
ਇਹ ਦੋ ਹਜ਼ਾਰ ਚੌਦਾਂ V X I।
Okay, ਚੌਦਾਂ ਮਾਡਲ K ਦਸ ਆਲਟੋ ਆ ਇਹ।
ਹਾਂਜੀ ਹਾਂਜੀ।
ਇਹ ਵੀ ਕੰਡੀਸ਼ਨ ਦੀ ਓਰੀਜਨਲ ਆ ਬਈ ਸਾਰੀ?
ਸਾਰੀ ਕਾਰ ਇਹਨਾਂ ਨਾਲੇ ਪੰਤਾਲੀ ਹਜ਼ਾਰ ਚੱਲੀ ਹੋਈ ਆ।
ਕਿੰਨੇ ਓਨਰ ਦੀ ਹੋਏ?
ਇਹ ਫਸਟ ਓਨਰ।
First owner.
ਹਾਂਜੀ।
ਟਾਇਰ ਟੂਰ ਵੀ ਵਧੀਆ ਪਏ ਨੇ ਨਵਿਆਂ ਵਰਗੇ, ਹਨਾ?
ਹਾਂਜੀ ਹਾਂਜੀ।
ਉਦਾਂ ਵੀ ਸੋਹਣੀ ਆ ਗੱਡੀ। ਬਈ ਕਿੰਨੇ ਦੀ ਦਵਾਂਗੇ ਆਪਾਂ ਇਹ?
ਇਹ ਦੋ ਪਝੱਤਰ ਦੀ।
ਦੋ ਲੱਖ ਤੇ ਪਝੱਤਰ ਹਜ਼ਾਰ ਦੀ।
ਹਾਂਜੀ।
ਓਕੇ, ਗੱਡੀ ਬਹੁਤ ਘੈਂਟ ਹੈ ਯਾਰ। ਤੇ ਜਿਹੜੀ ਇਧਰਲੇ ਪਾਸੇ ਖੜੀ ਆ ਬਈ?
ਇਹ ਦੋ ਹਜ਼ਾਰ ਬਾਰਾਂ ਮਾਡਲ।
ਇਹ ਬਾਰਾਂ ਮਾਡਲ ਆ ਗਈ।
ਹਾਂਜੀ।
ਇਹਦਾ ਵੀ ਲੁਧਿਆਣੇ ਦਾ ਨੰਬਰ ਆ ਗਿਆ।
ਹਾਂਜੀ।
ਇਹ ਕਿੰਨੇ ਓਨਰ ਦੀ ਹੋਊਗੀ?
ਇਹ ਫ- ਪਹਿਲੇ ਓਨਰ ਹੀ ਹੈ।
ਅਸੀਂ ਇਹ ਵੀ ਇਹ ਚੱਲ ਕਿੰਨੀ ਕੁ ਗਈ ਹੋਣੀ ਆ ਬਈ?
ਇਹ ਛਪੰਜਾ ਹਜ਼ਾਰ ਚੱਲੀ ਹੋਈ ਆ।
ਛਪੰਜਾ ਹਜ਼ਾਰ ਇਹ ਚੱਲੀ ਹੋਈ ਆ। ਇਹ ਕਿੰਨੇ ਦੀ ਬਣ ਜਾਣੀ ਆ?
ਇਹ ਦੋ ਪੱਚੀ ਦੀ।
ਦੋ ਲੱਖ ਤੇ ਪੱਚੀ ਹਜ਼ਾਰ।
ਹਾਂਜੀ।
ਓਕੇ, ਤੇ ਲੈ ਮਿੱਤਰੋ, ਜੇ ਕਿਸੇ ਸੱਜਣ ਦਾ ਦਿਲ ਮੰਨਦਾ ਨਾ ਵੀ ਆਹ ਗੱਡੀਆਂ ਦੇ ਵਿੱਚੋਂ ਸਾਨੂੰ ਆਹ ਗੱਡੀ ਪਸੰਦ ਆ ਗਈ, ਦੁਬਾਰਾ ਦੱਸ ਦਿੰਨੇ ਆ, ਫਤਿਹ ਕਾਰ ਬਾਜ਼ਾਰ ਤੇ ਖੜੇ ਆ ਮਹਿਲ ਕਲਾਂ ਦੇ ਵਿੱਚ। ਬਈ ਇਹ ਮਹਿਲ ਕਲਾਂ ਅ, ਬਰਨਾਲੇ ਤੋਂ ਕਿੰਨੀ ਦੂਰ ਪੈ ਜਾਂਦਾ?
ਦਸ ਬਾਰਾਂ ਕਿਲੋਮੀਟਰ।
ਬਰਨਾਲੇ ਤੋਂ ਲੁਧਿਆਣਾ ਰੋਡ ਦੇ ਉੱਪਰ ਹੈ, ਰਾਏਕੋਟ ਰੋਡ ਦੇ ਉੱਪਰ। ਬਰਨਾਲੇ ਤੋਂ ਬਾਰਾਂ ਕਿਲੋਮੀਟਰ ਹੈ ਤੇ ਇੱਥੋਂ ਰਾਏਕੋਟ ਕਿੰਨੀ ਦੂਰ ਹੈ?
ਅ, ਪੰਦਰਾਂ ਕਿਲੋਮੀਟਰ ਹੈ।
ਪੰਦਰਾਂ ਕਿਲੋ, ਯਾਨੀ ਕਿ ਸੈਂਟਰ 'ਚ ਪੈ ਗਿਆ।
ਸੈਂਟਰ ਚ ਆ।
ਹਾਂ, ਤੇ ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤੇ। ਲਗਭਗ ਹਰ ਇੱਕ ਗੱਡੀ ਦੇ ਉੱਪਰ ਲੋਨ ਵੀ ਹੋ ਜੂ। ਜੇ ਤੁਹਾਡੇ ਲਵੇ ਕੋਈ ਪੁਰਾਣੀ ਗੱਡੀ ਹੈ, ਤੁਸੀਂ ਵਿੱਚ ਕਟਵਾਉਣੀ ਹੈ, ਤਾਂ ਉਹ ਵੀ ਬਈ ਆਪਾਂ ਕੱਟ ਲਾਂਗੇ ਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਮਿੱਤਰੋ ਕਰੋ ਸੰਪਰਕ।